ਓਹੋ, ਅੱਜ ਤਾਂ ਬਾਹਲੀ ਧੁੱਪ ਪੈ ਰਹੀ ਆ। ਚਾਚੀ, ਚਾਚੀ,
ਕੌਣ ਆ ਓਏ? ਤੂੰ ਸਿਖਰ ਦੁਪਹਿਰੇ ਗਾਹ ਪਾਇਆ ਆਇਆ ਉੱਤੇ, ਕੀ ਕੰਮ ਆ ਤੈਨੂੰ?
ਦੱਸ ਸਿਖਰ ਦੁਪਹਿਰੇ ਕੋਠੇ ਤੇ ਕੀ ਕਰਦਾ?
ਹਾਂ, ਉਹ ਕੀ ਕੰਮ ਆ?
ਚਾਚੀ ਕਿੱਥੇ ਆ ਬਾਈ?
ਚਾਚੀ ਤਾਂ ਸ਼ਹਿਰ ਗਈ ਆ। ਦੱਸ ਤੈਨੂੰ ਕੀ ਕੰਮ ਆ?
ਉਹ ਤਾਂ ਪ੍ਰੈਸ ਲੈ ਕੇ ਜਾਣੀ ਸੀ ਤੁਹਾਡੀ।
ਪ੍ਰੈਸ ਦਾ ਕੀ ਕੰਮ ਆ ਸਿਖਰ ਦੁਪਹਿਰੇ ਚ ਤੈਨੂੰ?
ਉਹਦਾ ਪਾਪੇ ਦੇ ਕੱਪੜਿਆਂ ਚੋਂ ਵਲ ਜੇ ਕੱਢਣੇ ਤੇ।
ਪਾਪੇ ਨੇ ਕੀ ਮਕਲਾਵੇ ਜਾਣਾ?
ਲੈ, ਜੇ ਹੈਗੀ ਆ ਮਾਸੀ ਮੂਸੀ ਦੱਸ ਦੇ ਕੋਈ, ਕਰਾ ਦਾਂਗੇ ਪ੍ਰੀ ਵੈਡਿੰਗ।
ਤੇਰੇ ਬੀਬੀ ਨੇ ਤੇਰੇ ਪਾਪੇ ਨੂੰ ਤੱਕਲੇ ਵਾਂਗੂ ਸਿ- ਸਿੱਧਾ ਕਰ ਰੱਖਿਆ, ਫਿਰ ਕੱਪੜਿਆਂ 'ਚ ਬਲ ਕਿਵੇਂ ਰਹਿ ਗਏ?
ਤੂੰ ਬਾਹਲੀਆਂ ਗੱਲਾਂ ਜੀਆਂ ਨਾ ਮਾਰ, ਤੂੰ ਪ੍ਰੈਸ ਦੇ ਦੇ।
ਕੋਈ ਨਹੀਂ ਹੈਗੀ ਪ੍ਰੈਸ ਇੱਥੇ।
ਹੋਰ ਕਿੱਥੇ ਆ?
ਉਹ ਤਾਂ ਹਸਪਤਾਲ ਗਈ ਆ।
ਕਿਉਂ, ਹਸਪਤਾਲ ਨੂੰ ਕੀ ਤੁਹਾਡੀ ਪ੍ਰੈਸ ਦਾ ਪਿੱਤੇ ਦਾ ਆਪਰੇਸ਼ਨ ਹੋਇਆ?
ਉਹ ਮੋਟੇ ਦਿਮਾਗ ਲਿਆ, ਉਹ ਤਾਂ ਮੰਮੀ ਡੈਡੀ ਹਸਪਤਾਲ ਗਏ ਨੇ ਗੱਡੀ 'ਚ, ਗੱਡੀ 'ਚ ਪਈ ਤੀ ਪ੍ਰੈਸ।
ਕਿਉਂ ਬਹਾਨੇ ਜਿਹੇ ਲਾਈ ਜਾਂਦਾ ਯਾਰ, ਦੇ ਦੇ ਪ੍ਰੈਸ ਹੁਣੇ, ਪਾਪੇ ਦੇ ਕੱਪੜਿਆਂ ਦੇ ਕਰਕੇ ਫੜਾ ਜੂ ਤੈਨੂੰ।
ਉਹ ਤੂੰ ਕੀ ਕਰੇਂਗਾ ਉਹਦਾ? ਉਹ ਤਾਂ ਖਰਾਬ ਆ।
ਖਰਾਬ ਨੂੰ ਕੀ ਹੋ ਗਿਆ?
ਉਹ ਤਾਂ ਕੱਪੜੇ ਚੱਕਦੀ ਆ।
ਅੱਛਾ, ਆਪਦੇ ਵਾਲੀ ਆਦਤ ਉਹਨੂੰ ਵੀ ਪਾਤੀ ਹੈ ਕੱਪੜੇ ਚੱਕਣ ਵਾਲੀ।
ਕਿਉਂ ਯਾਰ, ਦਿਮਾਗ ਖਾਤਾ।
ਫਿਰ ਦੇ ਦੇ ਯਾਰ ਪ੍ਰੈਸ। ਐ ਹਾਏ, ਹੁਣ ਤਾਂ ਨਵੀਂ ਲਈ ਤੀਗੀ, ਐਡੀ ਛੇਤੀ ਕੱਪੜੇ ਵੀ ਚੱਕਣ ਲੱਗ ਗਈ।
ਫੇਰ ਕੀ ਤੁਹਾਡੇ ਵਾਸਤੇ ਲਈ ਤੀ ਨਵੀਂ।
ਦੇ ਦੇ ਯਾਰ, ਐ ਕਾਹਨੂੰ ਕਰਦਾ? ਉਹ ਲਿਆ ਦੇ ਯਾਰ, ਕਾਹਨੂੰ ਬਹਾਨੇ ਲਾਈ ਜਾਣਾ? ਮੇਰੇ ਪਾਪੇ ਨੇ ਜਾਣਾ ਕੰਮ।
ਕਿੱਥੇ ਜਾਣਾ ਤੇਰੇ ਪਾਪੇ ਨੇ?
ਮੇਰੇ ਪਾਪੇ ਨੇ ਮੇਰੇ ਮਾਮੇ ਲਈ ਕੁੜੀ ਦੇਖਣ ਜਾਣਾ।
ਤੇਰੇ ਪਾਪੇ ਦੀ ਤਾਂ ਆਪ ਸਿਲੈਕਸ਼ਨ ਗਲਤ ਹੋਈ ਪਈ ਆ, ਉਹ ਕੀ ਦੇਖੂਗਾ ਤੇਰੇ ਮਾਮੇ ਵਾਸਤੇ ਕੁੜੀ?
ਗਲਤ ਸਿਲੈਕਸ਼ਨ ਨੂੰ ਮੇਰੀ ਮਾਂ ਚ ਕੀ ਨੁਕਸਾ ਓਏ?
ਨੁਕਸ ਤਾਂ ਕੀ ਆ, ਬਸ ਟੀਰੀ ਜਿਹੀ ਉਹ ਝਾਕਦੀ ਆ।
ਆਪ ਤਾਂ ਤੁਸੀਂ ਦੁੱਧ ਲੈਣ ਵੇਲੇ ਸਾਰਾ ਦਿਨ ਸਾਡੇ ਫਿਰੀ ਜਾਂਦੇ ਹੋਗੇ, ਹੁਣ ਆਪਦੇ ਬਾਰੇ ਚ ਹੇਡਾਂ ਕਰਦੇ ਹੋਗੇ।
ਦੁੱਧ ਕੀ ਅਸੀਂ ਮੁਫਤ ਲੈਨੇ ਆ? ਪੈਸੇ ਦਿੰਨੇ ਆ ਉਹਦੇ।
ਮੁਫਤ ਦੇਣ ਨੂੰ ਕਿਹੜਾ ਤੁਸੀਂ ਗਰੀਬ ਹੋ? ਬਥੇਰੇ ਤੇਰਾ ਡੈਡੀ ਪਾਣੀ ਵਾਲੇ ਟੀਕੇ ਲਾ ਲਾ ਪੈਸੇ ਵੜਦਾ।
ਨਾ ਤੇਰੇ ਪਾਪਾ ਕੀ ਘੱਟ ਗੁਜ਼ਾਰਦਾ?
ਚੁਟਕਲੇ ਸੁਣਾ ਸੁਣਾ ਕੇ ਤਾਂ ਦਿਹਾੜੀ ਪੂਰੀ ਕਰ ਦਿੰਦਾ, ਫਿਰ ਆਥਰ ਨੂੰ ਪੰਜ ਸੌ ਰੁਪਈਆ ਮੰਗ ਲੈਂਦਾ।
ਉਹ ਕਾਕਾ ਜੀ, ਉਹ ਧੁੱਪੇ ਬੱਠਲ ਚੱਕਦਾ। ਤੁਸੀਂ ਸਾਰਾ ਟੱਬਰ ਨਾ ਧੁੱਪੇ ਬਹਿ ਜਾਓ ਮੰਜੇ ਤੇ, ਹਜ਼ਾਰ ਹਜ਼ਾਰ ਰੁਪਏ ਦਿਹਾੜੀ ਅਸੀਂ ਆਪਦੇ ਪੱਲਿਓ ਦਵਾਂਗੇ।
ਇੱਕ ਪ੍ਰੈਸ ਤੋਂ ਖਰੀਦੀ ਨਹੀਂ ਜਾਂਦੀ, ਹਜ਼ਾਰ ਰੁਪਈਆ ਦਓਗੇ ਤੁਸੀਂ?
ਉਹ ਕਾਕਾ ਜੀ, ਸਾਡੀਆਂ ਪ੍ਰੈਸਾਂ ਤਾਂ ਤੁਹਾਡੇ ਪਾਣੀ ਵਾਲੇ ਟੀਕਿਆਂ ਦੀ ਭੇਟ ਚੜੀ ਜਾਂਦੀਆਂ ਨੇ।
ਆਕੜ ਦਾ ਤਾਂ ਐਵੇਂ ਆ ਜਿਵੇਂ ਪ੍ਰੈਸ 'ਚ ਅੱਧ ਪਾਇਆ ਹੁੰਦਾ।
ਉਹ ਕਾਕਾ ਜੀ, ਅੱਧ ਨਹੀਂ, ਸਾਰੀ ਪ੍ਰੈਸ ਏ ਸਾਡੀ ਆ।
ਉਹ ਕਿਵੇਂ?
ਮੇਰੇ ਡੈਡੀ ਤਾਂ ਮਾੜੇ ਜਿਹੇ ਸੈੱਲ ਘੜੇ ਤੇ ਗਏ, ਤੇਰਾ ਡੈਡੀ ਲਾ ਕੇ ਦੋ ਪਾਣੀ ਵਾਲੇ ਗਲੂਕੋਸ ਅੱਠ ਸੌ ਰੁਪਇਆ ਲੈ ਗਿਆ ਤੀਗਾ, ਉਹਦੀ ਹੱਥ ਨੂੰ ਪ੍ਰੈਸ ਖਰੀਦ ਲਿਆ।
ਜ਼ਿਆਦਾ ਨਾ ਤੂੰ ਆਕੜ, ਕਿਤੇ ਬਿਨਾਂ ਪ੍ਰੈਸ ਤੋਂ ਤੇਰੇ ਵਾਲ ਕੱਢਣੇ ਪੈ ਜਾਣ।
ਉਹ ਕਾਕੇ, ਤੂੰ ਨਾ ਜ਼ਿਆਦਾ ਬੋਲ, ਕੁੱਤੇ ਟਰੱਕ ਹੇਠ ਆਏ ਕੁੱਤੇ ਵਾਂਗੂ ਕਿਤੇ ਘਸੀੜ ਘਸੀੜ ਨਾ ਤੈਨੂੰ ਲੱਤ ਤੁਰਨੀ ਪੈ ਜੇ।
ਜ਼ਿਆਦਾ ਖੰਭ ਲੱਗ ਗਏ ਤੇਰੇ, ਦੇਖੀ ਕੋਈ ਕੁਤਰ ਨਾ ਜਾਵੇ।
ਉਹ ਹਵਾ ਜੀ ਨਾ ਮਾਰ ਕਾਕੇ, ਹੁਣ ਕੀ ਤੁਹਾਡੇ ਚਾਰ ਪੈਸੇ ਕੀ ਬਣਨ ਲੱਗ ਗਏ, ਹੁਣ ਤੁਸੀਂ ਬੰਦੇ ਨੂੰ ਵਛੇਰਾ ਦੱਸਣ ਲੱਗ ਗਏ।
ਕੀ ਆ ਯਾਰ, ਇੱਕ ਤੈਂ ਦਿਮਾਗ ਖਾਤਾ, ਉੱਤੋਂ ਸਵੇਰ ਦਾ ਲਾਈਟ ਦਾ ਕੱਟ ਲੱਗਿਆ ਹੋਇਆ।
ਹੈਂ, ਲਾਈਟ ਹੈ ਨਹੀਂ ਅੱਜ?
ਹੋਰ ਓਏ ਹਾਂ ਸੱਚ ਓਏ, ਲਾਈਟ ਤਾਂ ਹੈ ਨਹੀਂ ਸਵੇਰ ਦੀ। ਹੁਣ ਕੀ ਤੁਸੀਂ ਫਿਰ ਪ੍ਰੈਸ ਕੀ ਆਪਦੇ ਪਾਪੇ ਦੇ ਨੱਕ 'ਚ ਪਲੱਗ ਲਾ ਕੇ ਕਰੋਗੇ?